ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹੱਥੀਂ ਤੇਗਾਂ ਪਕੜ ਕੈ, ਹੱਥੀਂ ਤੇਗਾਂ ਪਕੜ ਕੈ, ਰਣ ਭਿੜੇ ਕਰਾਰੇ, ਰਣ ਭਿੜੇ ਕਰਾਰੇ। ਕਦੇ ਨਾ ਨੱਠੇ ਯੁੱਧ ਤੇ, ਕਦੇ ਨਾ ਨੱਠੇ ਯੁੱਧ ਤੇ, ਯੋਧੇ ਜੁਝਾਰੇ, ਯੋਧੇ ਜੁਝਾਰੇ, ਯੋਧੇ ਜੁਝਾਰੇ। ਅਨੰਦ ਗੁਣੀ ਨਿਧਾਨ, ਅਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਨਿਤ ਨਾ ਨਿਤ ਰਹੈ, ਦੇਹ ਨਿਤ ਨਾ ਨਿਤ ਰਹੈ, ਜਸ ਨਵ ਚੜੈ ਭਵ ਸਾਗਰ ਤਾਰੈ। ਜਸ ਨਵ ਚੜੈ ਭਵ ਸਾਗਰ ਤਾਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੀਰਜ ਤਾਮ ਬਣਾਏ ਹੈ ਤਨ, ਧੀਰਜ ਤਾਮ ਬਣਾਏ ਹੈ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਬੁੱਧ ਸੋ ਦੀਪਕ ਜਿਉ ਉਜਿਆਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਗਿਆਨ ਕੀ ਬਡਨੀ ਮਨੋ ਹਾਥ ਲੈ, ਗਿਆਨ ਕੀ ਬਡਨੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬੁਹਾਰੈ। ਕਾਤਰਤਾ ਕੁਤਵਾਰ ਬੁਹਾਰੈ। ਧੰਨ ਜੀਉ ਤੇਹ ਕੋ ਜਗ ਮੈਂ, ਧੰਨ ਜੀਉ ਤੇਹ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੰਨ ਜੀਉ ਤੇ ਕੋ ਜਗ ਮੈਂ, ਧੰਨ ਜੀਉ ਤੇ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਧੰਨ ਜੀਉ ਤੇ ਕੋ ਜਗ ਮੈਂ, ਧੰਨ ਜੀਉ ਤੇ ਕੋ ਜਗ ਮੈਂ। ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਮੁਖ ਤੇ ਹਰ ਚਿਤ ਮੈਂ, ਮੁਖ ਤੇ ਹਰ ਚਿਤ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਫਿੱਟ ਕਰ ਦਿਓ ਸੰਗਤ ਜੀ, ਫਿਰ ਇੱਕ ਜੁਕਾਰਾ ਲਾਈਏ ਆਪਾਂ। ਬੋਲੇ ਸੋ ਨਿਹਾਲ। ਸੰਗਤ ਜੀ, ਪਿਆਰ ਸਹਿਤ ਕਹੋ।